ਇਕ ਓ ਅੰਕਾਰ ਸਤਨਾਮ ਸ੍ਰੀ ਵਾਹਿਗੁਰੂ ਕੀ ਫਤਹਿ ਜਪੀ ਸਹਬ ਇਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਸਜ ਸਚੁ ਜੁਗਾ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖ ਵਾਰ ਚੁੱਪੇ ਚਪ ਨਾ ਹੋਵੇ ਜੇ ਲਾਇ ਹਾਲ ਵਿਤਾਰਾ ਭੁਖਿਆ ਭੁਖ ਨਾ ਉਤਰੀ ਜੇ ਪੰਨਾ ਪੁਰੀਆਂ ਪਾਰ ਸੈ ਸਣ ਪਾਲਖ ਹੋਏ ਤਾ ਇੱਕ ਨਾ ਚੱਲੇ ਨਾਲ ਕਿਸਿਆਰਾ ਹੋਈਏ ਕਿ ਕੂੜੇ ਤੁੱਤੇ ਪਾਲ ਹੁਕ ਮਰ ਜਾਈ ਚੱਲਣਾ ਨਾ ਲਿਖਿਆ ਨਾਲ ਹੁਕਮੀ ਹਵਨ ਆਕਾਰ ਹੁਕਮ ਨਾ ਕਿਆ ਜਾਏ ਹੁਕਮੀ ਹਵਨ ਜੀ ਹੁਕਮ ਲੈ ਵਿੜਾਈ ਹੁਕਮੀ ਉਤਮ ਨੀਚ ਹੁਕਮੀ ਲਖੁ ਦੁਖ ਸੁਖ ਪਾਈ ਇਹ ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪੁਆਈ ਇਹ ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੇ 부জে ਤਾਂ ਹੋਵੇਂ ਨਾ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤਿਆਣਿ ਨਿਛਾਣ ਗਾਵੇ ਕੋ ਗੁਣਵਡਿਆਈਆਂ ਵਿਚਾਰ ਗਾਵੇ ਕੋ ਵਿਦਿਆ ਵਿਖੇ ਵਿਚਾਰ ਗਾਵੇ ਕੋ ਸਾਚ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ Japde seed gur gaawe ko vekhe hadraha dur kathna kathina aave toot kath kat kathin kot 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 jinda del inde thak pahe ਜੁਗਾ ਦੀ ਗੰਟਰ ਖਾਏ ਖਾਏ ਕੂਇਮ ਚਲਾਇ ਰਹੋ ਨਾਨਕ ਸੇ ਵਿਰਵਾਹੋ ਸਚਾ ਸੇਬ ਸਚ ਨਾਏ ਭਕਤਿ ਅਪ ਅਪਾਰ ਅੱਖੇ ਮੰਗੇ ਦੇ ਦੇ ਦੇਤ ਕਰੇ ਦਤਾਰ ਫਿਰ ਕੇ ਅੱਗੇ ਰੱਖੀਐ ਜਿਸੇ ਦਰਬਾਰ ਮੋਕੇ ਬੋਲਣ ਬੋਲੀਐ ਜਿਸੁ ਸੰਤਰੇ ਪਿਆਰਾ ਅਮਰਤ ਵੇਲਾ ਸਚਨਾ ਵਿਢਾਇ ਬੀਚਾਰ ਕਰਮੀਆ ਵੇ ਕਪੜਾ ਗਰੀਮੁਖ ਦੁਆਰ ਨੰਗវេ ਜਾਣੀ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਨ ਰਜਨ ਸੋਇ ਜੀ ਸੇਵਿਆ ਤਿੰਨ ਪਾਇਆ ਮਾਨੋ ਨੰਗវេ ਗੁਣੀ ਨਿਦਾਨ ਗਾਵਿਆ ਸੁਣੀ ਮਨ ਰੱਖੇ ਆਪਾਓ ਤੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨੰਦ ਗੁਰਮੁਖ ਵੇਦ ਗੁਰਮੁਖ ਰਿਆ ਸਮਾਈ ਗੁਰਗੋ ਇਸਰ ਗੁਰੇ ਹੋਰ ਕਾ ਬਰਮੰਗੁਰ ਪਾਰ्वती ਮਾਈ ਜੇ ਹੋ ਜਾਣਾ ਅੱਖਾਂ ਨਹੀਂ ਕਿਣ ਕਥਨ ਜਾਈ ਮੁਰਾ ਇੱਕ ਦੇਵ ਬੁਜਾਈ ਸਬਨਾ ਜੀਆਂ ਕਾਏ ਕੋ ਦਾਤਾ ਸੋ ਮੈਂ ਵਿਸ ਨ ਜਾਈ ਤਿਸ ਨਾਵਾ ਜੇਤਿ ਸਭਾਵਾਂ ਵਿਣ ਭਾਣੇ ਕੇ ਨਾਈ ਕਰੀ ਜੇ ਤਿਸ ਸਿਸ਼ਟ ਉਪਾਈ ਵੇਖਾ ਮਿਣ ਕਰਮਾ ਕੇ ਲੈ ਮਲੇ ਮਿਲੇ ਲਈ ਮਤ ਵਿਚਰਤ ਜੰਬਾਰ ਮਾਨਕ ਜੇ ਗੁਕੀ ਸੇਖ ਸੁਣੀ ਮੁਰਾ ਇੱਕ ਦੇਵ ਬੁਜਾਈ ਸਬਨਾ ਜੀਆਂ ਕਾਏ ਕੋ ਦਾਤਾ ਸੋ ਮੈਂ ਵਿਸ ਨ ਜਾਈ ਜੇ ਚਰੇ ਅਰਜਾ ਹੋਰ ਸੁਨੇ ਹੋਏ ਨਾ ਮਾ ਖੰਡਾ ਵਿਦਿਆਣੀ ਨਾ ਚੱਲੇ ਸਭ ਕੋਏ ਚੰਗਨ ਨਵ ਰਖਾਏ ਕੇ ਜਸ ਕੀ ਡੱਗ ਲੈ ਜੇ ਕਿਸ ਨਜ਼ਰ ਨਾ ਆਵੇ ਤਵਾਕ ਨੁ ਪੁਛੇ ਕੇ ਕਿੱਟਾ ਅੰਦਰ ਕੀਟ ਕਰ ਦੋਸੀ ਦੋਸਤ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇਹ ਤਿਆ ਕੋ ਨਾ ਸੁਝੈ ਜੇ ਕਿਸ ਗੁਣ ਕੋਈ ਕਰੇ ਸੁਣੇ ਸਿਦਕ ਪੀਰ ਸੁਰਨਾਥ ਸੁਨੇ ਧਰਤਵਲ ਆਪਾਸ ਸੁਨੇ ਦੀਪ ਲਪਤਾਲ ਸੁਨੇ ਪਉ ਨਸਕੇ ਕਾਲ ਨਾਨਕ ਭਗਤਾ ਸਦਾ ਵਿਕਾਸ ਸੁਨੇ ਦੁਪ ਪਾਪ ਕਾ ਨਾਸ ਸੁਨੇ ਇਸੈ ਵਰੂ ਬ੍ਰਹਮਾ ਇਹਨਿੰਦਾ ਸੁਨੇ ਮੁਕਤ ਸਲਾਣ ਮੰਦ ਸੁਨੇ ਜੋਗ ਤੁਗ ਤੁੰ ਭੇਦ ਸੁਨੇ ਸਤਿ ਸਮਰਤ ਵੇਤ ਨਾਨਕ ਭਗਤਾ ਸਦਾ ਵਿਕਾਸ ਸੁਣਿਐ ਦੁਪ ਪਪਨਾਸ ਸੁਣਿਐ ਸੰਤੋਖ ਗਿਆਨ ਸੁਣਿਐ ਅਰ ਸਤਿ ਕ੍ਰਿਸ਼ਨ ਨਾਮ ਸੁਣਿਐ ਪੜਪੜ ਪਾਵੇ ਮਾਨ ਸੁਣਿਐ ਲਾਗੇ ਸੇ ਧਿਆਨ ਨਾਨਕ ਭਗਤ ਦਾਸ ਦਾਇ ਵਿਕਾਸ ਸੁਣਿਐ ਦੁਪ ਪਪਨਾਸ ਸੁਣਿਐ ਸਰਾ ਗੁਨਾਕੇ ਗਾ ਸੁਣਿਐ ਸੇਕ ਪਿਰਪਤ ਸਾ ਸੁਣਿਐ ਅੰਦੇ ਪਾਵੇ ਰਾ ਸੁਣਿਐ ਆਥਵਿਅਸ ਗਾ ਨਾਨਕ ਭਗਤ ਦਾਸ ਦਾਇ ਵਿਕਾਸ ਸੁਣੀਐ ਦੁ ਪਪ ਕਾ ਨਾਸ ਮਨ ਕੀ ਕਤ ਕਹੀ ਨ ਜਾਏ ਏਕੋ ਕਹਿ ਪਿਸ ਬਸਤਾਏ ਕਾਗਦ ਕਿਲਮ ਕਲਮ ਨ ਲਿਖਣ ਹਾਰ ਮਨ ਕਬਹਿ ਕਰਨ ਵਿਚਾਰੈ ਸਨੰਨ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਸੁਤ ਹੋਵੇ ਮਨ ਬੱਧ ਮਨੈ ਸਹਿਲ ਪਾਉਣ ਕੀ ਸਦ ਮਨੈ ਮੋਖ ਚੋਟਾ ਨ ਖਾਏ ਮਨੈ ਸਚ ਮੁਕੇ ਸਾਧਨ ਜਾਏ ਐਸਾ ਨੰਨ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਖਾਕ ਨਾ ਪਾਏ ਮੰਨੇ ਪਤਿ ਉਪਰਗਟ ਜਾਏ ਮੰਨੇ ਮੰਗ ਨਾ ਥੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨੰਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨਨੇ ਪਾਵੇ ਮੁਖਦਵਾਰ ਮਨ ਪਰਵਰ ਸਹਾਰ ਮਨ ਕਰੇ ਤਾਰੇ ਗਰ ਸੇਖ ਮਨ ਨਾਲ ਪੁਨਕ ਪਾਵੇ ਨਾ ਪੇਖ ਐਸਾ ਨੰਦਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪਰ ਉਪਵਾਣ ਪੰਪਰਦਾਨ ਪੰਚੇ ਪਾਵੇ ਦਰਗੇ ਮਨ ਪੰਚੇ ਸੁਹਿਦਰ ਜਾਨ ਪੰਚਾਂ ਕਾ ਗਰ ਇਕ ਧਿਆਨ ਜੇ ਕੋ ਕਰੇ ਕਰੇ ਵਿਚਾਰ ਕਤੇ ਕੇ ਕਰਨੇ ਨੈ ਸੁਮਾਲ ਤੋ ਧਰਮ ਦੇ ਆਕੂਤ ਸੰਤੋਖ ਦਾ ਪ੍ਰਖਿਆ ਜੀ ਸੁਤ ਜੇ ਕਬੂਜੇ ਹੋਏ ਸਿਧਿਆ ਧਵਲੇ ਉੱਪਰ ਕੇਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਕਲੇ ਕਉਣ ਜੋਰ ਜੀ ਜਾਤਰੰਗਾ ਕੇ ਨਾ ਸੁਨਾ ਲਿਖਿਆ ਬੜੀ ਕਲਾਮ ਇਹ ਲਿਖ ਲਿਖ ਜਾਣੇ ਕੋਏ ਲਿਖਾ ਲਿਖਿਆ ਕੀਤਾ ਹੋਏ ਤੇ ਕੀਤਾ ਤਾਂ ਸੁਆਲਿਆ ਰੂਪ ਕੇਤੀ ਦਾ ਜਾਣ ਕਣ ਕੁਤਕ ਤਪਸਾ ਇੱਕ ਕਵਾ ਤਿਸੇ ਹੋਏ ਲਖਦ ਰਿਆ ਕੁਦਰਤ ਕਮਣ ਪਹਾ ਵਿਚਾਰ ਵਾਰਨ ਜਾਵਾ ਇੱਕ ਵਾਰ ਜੋ ਭਵ ਸਾਈ ਭਲੀਕਾਰ ਤ ਉਸ ਸਲਾਮ ਨਰੰਕਾਰਾ ਸੰਸ ਜਪ ਸੰਸ ਪਾ ਸੰਸ ਪੂਜਾ ਸੰਸ ਤਪਤਾ ਸੰਗਰੰਥ ਮੁਖ ਵੇਦ ਪਾਠ

ਸੰਖ ਪਪਿ ਪੱਕਰ ਜਾਏ ਸੰਖੂੜੇਰ ਕੁੜੇ ਫੇਰਾਏ ਸੰਖ ਮਲੇ ਸਮਲ ਭਖਾਏ ਅਸੰਗ ਨਿੰਦ ਸਿਰ ਕਰੇ ਪਰ ਅਨਾਨੀ ਕਹਿ ਵਿਚਾਰਵਰਨ ਜਾਵਾ ਇਕ ਵਾਰ ਜੁਤ ਭਵ ਸਾਈ ਭਲੀਕਾਰ ਤੂ ਸੁਬਸਲਾ ਮੰਦ ਰੰਕਾਰ ਸੰਸੁਨਾ ਅਸੰਗ ਥਾਵ ਅਗਮ ਅਗਮ ਸੰਖਲ ਉਸ ਸੰਖੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾਖੇ ਲਿਖਣ ਬੋਲਣ ਬਾਣਾ ਅਥਾ ਸੰਸਯੋਗ ਦੇਖਾਨ ਜਿਨ ਐ ਲੈ ਕੇ ਸਿਰਨਾ ਹੈ ਜੀ ਫਰਮਾਇ ਜਿਉ ਤੇ ਪਾਇ ਜਿਤਾ ਕੀਤਾ ਦਿੱਤਾ ਨਾਮ ਨਾਵੇਂ ਨਾ ਹੀ ਕੋ ਥਾਉ ਕੁਦਰਤ ਕਵਣ ਕਾ ਵਿਚਾਰ ਵਾਰਨ ਜਾਵੇ ਇੱਕ ਬਾਜ ਉਤਪਾਵੇ ਸਾਈ ਭਲੀਕਾਰ ਉਸਦਾ ਸਲਾਮ ਨਿਰੰਕਾਰ ਪਰੀਏ ਹਾਤ ਮੇਤੰਦੇ ਪਾਣੀ ਤੋ ਤੇ ਤੁਸਖੇ ਮੂਤਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਉਹ ਤੋਏ ਪ੍ਰੀਅਮਤ ਪਾਪਾ ਕੇ ਸੰਗ ਅਉ ਤੋਪੇ ਨਾਵੇਂ ਕੇ ਰੰਗਾ ਪੂਨੀ ਪੱਪੀ ਅਖਣ ਨਾਇਕਰ ਕਰਨਾ ਲਿਖਲੇ ਜਾਹੋ ਆਪੇ ਬੀਜਾ ਪੇ ਹੀ ਖਾਓ ਨਾਨਕ ਹੁਕਮੀ ਆਉ ਜਾਹੋ ਤੀ ਤਪਦਿਆਤ ਦਾਨ ਜੇ ਕਪਾਵ ਤਿਲ ਕਾਮਾਨ ਸੁਨੇ ਮਨ ਮਨ ਕੀਤਾ ਪਾਓ ਅੰਤਰਗਤ ਕੀ ਮਰਨਾਉ ਸਭ ਗੁਣ ਤੇਰੇ ਮੇਨ ਨਹੀਂ ਕੋਏ ਬਿਨ ਗੁਣ ਕੇਤੇ ਭਗਤ ਨਾ ਹੋਏ ਸਵਾਸ ਅਦ ਬਾਣੀ ਬਰਮਾ ਹਸ ਸਵਾਸ ਦਾ ਮਨ ਚਾਉ ਕਉਂਸ ਵੀਰ ਬਖਤ ਕਮਣ ਕਮਨ ਜਿਤ ਕਵਣ ਵਾਰ ਕਮ ਸ੍ਰਤੀ ਮਾ ਕਵਣ ਜਿਤ ਹੋਆਕਾਰ ਵਿਨ ਪਈ ਪੰਡਤੀ ਜੇ ਹੋਵੇ ਲੇਕ ਪੁਰਾਣ ਨਾ ਪਈ ਕਾਦਿਏ ਜੇ ਲਿਖਣ ਲੇਕ ਪੁਰਾਣ ਤਿਤ ਵਾਰ ਨਾ ਜੋਗੀ ਜਾਣ ਮ੍ਰਿਤਮਾਨਾ ਕੋਈ ਜਗਰਤਾ ਸਿਰਥੀ ਕੋ ਸਜਿਆ ਪੈ ਜਾਣੇ ਸੋਈ ਕਿਵ ਕਰ ਆਖਾ ਕਿਵ ਸਲਾਈ ਕਿਉ ਵਰਨੇ ਕਿਵ ਜਾਣਾ ਨਾਨਕ ਆਖਾ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵਡਾ ਸਾਹਿਬ ਢੀ ਨਾਇ ਕੀਤਾ ਜਾਗਾ ਹੋਵੇ ਨਾਨਕ ਲੇ ਕੋ ਆਪੋ ਜਾਣੇ ਅਗੇ ਗਾਇਨਾ ਸੋਹੇ ਪਤਲਾ ਪਤ ਲਖ ਗਸ ਅਵਾ ਸੂਰਖ ਉੜ ਪਾਤ ਕੇ ਮੇ ਕਹਨੇ ਇੱਕ ਵਾਰ ਸੇ 18 ਕਿੰ ਕਿਤੇ ਪਾ ਅਸਲੂ ਇਕਤਾਤ ਲਿਖਾ ਹੋਇ ਤਾ ਲਿਖਿਆ ਲਿਖੇ ਹੋਏ ਬਣਾ ਨਾਨਕ ਵਡਾਖੀਏ ਅਪੇ ਜਾਣੇ ਆਪ ਸਲਾਹੀ ਸਲਾਇ ਇਹ ਸੁਤਨਾ ਪਾਈਆ ਨਦੀਆ ਤੇਵਾ ਪਾਵੈ ਸੁਮਨ ਨਾ ਜਾਣੈ ਸੰਸਾਤ ਸੁਤਾਨ ਗਿਰਸਿ ਤਿਮਲਤਾਨ ਨ ਕੀ ਤੁਲਨਾ ਹਉਨੀ ਜੇ ਤਿਸ ਸੁਮਨੋ ਨ ਵਿਸਰੇ ਅੰਤ ਨ ਸੁਤਿ ਕੇ ਨ ਅੰਤ ਅੰਤ ਨ ਕਰਨ ਦੇਨਾਂ ਅੰਤ ਅੰਤ ਨ ਕਰ ਦੇਖ ਸੁਨ ਨ ਅੰਤ ਅੰਤ ਨ ਜਪੈ ਕਿਆ ਮਨ ਮੰਤਰ ਅੰਤ ਨ ਜਪੈ ਗੀਤਾ ਬਾਣ ਅੰਤ ਨ ਜਪੈ ਪਰਵਰ ਅੰਤ ਨ ਕਰਨੇ ਕੇ ਤੇ ਬੇਲਾ ਲਾਇ ਤਾਂ ਕਿ ਅੰਤ ਨਾ ਪਾਇਆ ਜਾਏ ਉਹ ਅੰਤ ਨਾ ਜਾਣੇ ਕੋਈ ਉਹ ਤਾਂ ਕਹੀਏ ਬੁੱਤਾ ਹੋਏ ਬੁੱਢਾ ਸਹਿ ਉੱਚਾ ਥਾਂ ਉੱਚੇ ਉਪਰ ਉੱਤਨ ਐ ਵੜੂ ਉੱਤਿਆ ਹੋਵੇ ਕੋਈ ਤਿਸੂ ਜੀ ਕੋ ਜਾਣੇ ਸੋਏ ਜੇ ਉਹ ਲੱਭ ਜਾਣੇ ਆਪਾ ਪਾਪ ਨਾ ਮੋਦਰੀ ਕਰਮੀ ਦਾ ਤਉ ਉਹ ਤਾਂ ਕਰਮ ਲਖਿਆ ਨਾ ਜਾਏ ਵੱਡਾ ਦਾਤਾ ਤਿੰਨ ਤਨ ਨਾ ਉਤਮਾਏ ਕਿਤੇ ਮੰਗੇ ਜੋਤ ਅਪਾਰ ਕਿਤੇ ਨਹੀਂ ਵੇਚਾਇ ਕਿਤੇ ਕਪਤ ਪੇਵੇਗਾ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੁਰਖਾਈ ਖਾਏ ਕਹਤੇ ਦੁੱਧੂ ਸੁਦਮਾਰ ਹੈ ਬੇਦੱਤ ਤੇ ਲਿਦਤਾਰ ਬੰਸਲਾਸੀ ਭਾਣੀ ਹੋਏ ਹੋ ਰਾਖਸਾ ਸਕੇ ਕੋਈ ਜੇ ਕੋ ਖਾਇ ਅਖਣ ਪਾਏ ਉਹ ਜਾਣੇ ਜਿੱਤੇ ਮੈਂ ਖਾਏ ਅੱਖ ਜਾਣੇ ਆਪੇ ਤੇ ਯਤ ਕੇ ਸੇ ਬੇਕੇ ਇੱਕ ਇਸ ਨੋਂ ਬਕਸੇ ਸੁਲਾਹਨਾਂ ਪਸ ਸਾਹੀ ਪਸਾ ਮੂਲ ਗੁਣਾ ਮੂਲ ਪਾਰ ਮੁੱਲ ਪਾਰਯ ਮੂਲ ਪੁਡਾਰ ਮੂਲ ਆਵੇ ਮੁੱਲੇ ਜਾਏ ਮੁਲ ਬਮੁਲਾ ਸਮਾਏ ਮੁਲ ਦਰਮਾ ਮੁਲ ਦਿਮਾ ਮੁਲ ਤੁਲਾ ਮੁਲ ਪ੍ਰਮਾਣ ਮੁਲ ਬਕਸੀ ਸੈ ਮੁਲ ਮੁਸ਼ਨਾਣ ਸ਼ਾਣ ਮੁਲ ਕਰਮ ਮੁਲ ਪ੍ਰਮਾਣ ਮੁਲ ਲਾ ਮੁਲਾਖਾ ਨਾ ਜਾਏ ਆਖਾ ਕਰੇ ਲਿ ਬਲਾਇਆ ਆਖੇ ਮੇਦ ਪਾਤ ਪੁਰਾਣ ਆਖੇ ਪੜੇ ਕਰੇ ਵਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗਵਿੰਦ ਆਖੇ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨੁ ਆਖੇ ਦੇਵ ਅਖ ਸੂਰਨਰ ਮੁੰਜਨ ਸੇਵ ਆਖੇ ਤੇ ਅਖਣ ਅਖਣ ਪਾਏ ਕਹਤੇ ਕਹ ਕੇ ਉਡਰ ਜਾਏ ਦੇਖੇ ਹੋ ਕਰ ਤਾਂ ਹੁਸਾ ਕੇ ਕਈ ਕੈ ਜੇ ਵੜ ਪਾਵੇ ਤੇ ਵੜ ਹੋਏ ਨਾਨਕ ਜਾਣ ਸੱਚਾ ਸੋਏ ਜੇ ਕੋ ਆਖੇ ਬੋਲ ਬਗਾ ਤਾਂ ਲਿਖਿਆ ਸਰ ਗਵਾਰਾ ਗਵਾਰਾ ਸੋਦਰ ਕੇ ਹਾ ਸੋ ਕਰ ਕੇ ਹਾ ਜਿਤ ਬਸ ਸਸਮਲੇ ਬਾਜਿਤ ਨਾਤੇ ਨੇ ਅਨ ਸੰਖਾ ਕਿਤੇ ਤੇਰੇ ਬਵਨ ਹਰ ਕਿਤੇ ਆਪੈਸਿਓ ਕਈਣਾ ਕਿਤੇ ਗਵਨ ਹਰੇ ਗਾਵੈ ਤੋ ਹੁਣ ਪਵਨ ਪਾਣੀ ਬੇਸੰਤ ਪਾਣੀ ਬੇਸੰਤ ਰਗਾਵੇ ਰਾਜਾ ਤੇ ਅੰਦਵਾਰੇ ਗਾਵੇ ਭੁਗਤ ਲਿਖ ਜਾਣਾ ਲਿਖ ਲਿਖ ਤਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੁੰਸੁਦਾ ਸਾਰੇ ਗਾਵੇ ਇੰਦਰ ਦਸਨ ਬੈਠੇ ਦੇਵ ਤੇ ਅਦਰ ਨਾਲ ਗਾਵੇ ਸਿਸਮਦੀ ਅੰਦਰ ਗਾਮ ਸਾਥ ਵਿਚਾਰੇ ਗਾਉਣ ਦੇ ਤਿਸ ਦਿਨ ਤੋਂ ਕੀ ਗਾਵੀਰ ਕਰਾਏ ਗਾਉਣ ਬੰਨ ਬੰਨ ਕੀ ਸਰੋਜ ਜੀ ਵੇਦਾਂ ਨਾਲੇ ਗਾਵੇ ਮੋਹਣੀਆਂ ਮਨ ਮੋਹਨ ਸੁਰਗਮ ਸਿਪਿਆ ਲੈ ਗਾਵੇ ਨਾ ਰਤਨ ਪਾਏ ਤੇਰੇ ਅਣ ਸਤੀਰ ਨਾਲੇ ਗਾਵੇ ਜੋ ਸੋ ਜੋ ਮਹਾਬਸ ਗੁਰਾ ਗਾਵੇ ਖਾਣੀ ਚਾਰੇ ਗਾਵੇ ਕੰਡ ਮੰਡਰ ਬਰ ਭੰਡਾ ਕਰ ਰੱਖੇ ਤਾਰੇ ਸੇ ਜੀ ਨੂੰ ਗਾਵੇ ਜੋ ਜੀ ਪਾਵਨੇ ਕਤੇ ਤੇਰੇ ਪੰਦਰਸਾਰੇ ਹੋਰ ਕੀਤੇ ਗਾਵਨਾ ਸੇ ਮੇਂ ਜਿਤਨਾ ਆਮ ਨੰਨ ਕੇ ਵਿਚਾਰੇ ਸੋਇ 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 ਸਾਈਂਬ ਸਤ ਸੱਚ ਨਾ ਹੀ ਹੈ ਕੀ ਹੁਦੀ ਹੋਸੀ ਜੈਨ ਜਸੀ ਜੈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾ ਜੀ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿ ਜੀ ਦੀ ਵਡਿਆਈ ਦੇਖਸ ਪਾਵੇ ਸੋ ਹੀ ਕਰ ਸੀ ਹੁਕਮ ਨਾ ਕਰਨਾ ਜਾਈ ਸੋ ਫਾ ਸਾ ਸਪਾ ਸਾਈਬ ਨੰਨ ਰੰਝਾ ਜਾਈ ਮੁੰਦਸ ਤੋਂ ਚਰਮ ਪੱਤ ਚੋਲੀ ਤੈਨਹੀ ਕਰੇ ਪੀਪੋਤ ചിന്താ കാലക്കുറിത ਪਰਤੀ ਤ ਆਈ ਕੰਥ ਸਗਰ ਜਮਾਤੀ ਮੰਗੀ ਤੇ ਜੁ ਜੀ ਤ ਆਦੇਸ ਸ ਅਦੇਸ ਆਧ ਨਿਰਨਨ ਹਤ ਯੁ ਇਕੋ ਵੇਸ ਭੁਤ ਗਿਆਨ ਦੇਾ ਭੰਡਾਰ ਨ ਕੋੜ ਕੋ ਵਾਜੇ ਨਾਦ ਆਪ ਨਾਥ ਨਦ ਸਭ ਜਾ ਕੀ ਰਸਿਦਾ ਵਰਸਾ ਦ ਸੰਜੋਗ ਜੋਗ ਤ ਇਕਰ ਚਲਾਵੇ ਲਿਖੇ ਆਵੇਂ ਭਾਗ ਆਦੇਸ ਸ ਅਦੇਸ ਆਧ ਨਿਰਨਨ ਹਤ ਜਿਸ ਦੇ ਇਕੋ ਵੇਸ ਇਕਮੈ ਜੁਗਤ ਹੋਈ ਤੇ ਤੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਇਦੀ ਬਾਣ ਜਿਸ ਪਾਵੇ ਤੇ ਚਲਾਵੇ ਜੇ ਹੋਵੇ ਕੋ ਮਾਣ ਅਵੇ ਕੀ ਉਹ ਨਦਰ ਨਾ ਆਵੇ ਤਾਂ ਉਹ ਤਾਂ ਹੈ ਵਡਾਣਾ ਅਦੇ ਕਿਸੇ ਅਦੇਸ ਅਦ ਨੀਲਨਹਾਤ ਜੁਗ ਜੁਗ ਇੱਕੋ ਵੇਸ ਅਸਲ ਉਹ ਲੰਡਾਰ ਜੁਗ ਪਾਸੇ ਇੱਕ ਆਵਾਰ ਕਰ ਰਵੇ ਕੇ ਸ੍ਰਿਸ਼ਣ ਨਹਾ ਨਾਮ ਸੱਚੀ ਕੀ ਸੱਚੀ ਕਾਰ ਅਦੇ ਕਿਸੇ ਅਦੇਸ ਆਦ ਨੀਲਨਹਾਤ ਜੁਗ ਜੁਗ ਇੱਕੋ ਵੇਸ ਇਕ ਦੂਜੀ ਬੋਲਖ ਹੋਏ ਲਖੋਵੇ ਲਖਵੀਸ ਲਖ ਲਗਿਆੜਾ ਕੀਏ ਇੱਕ ਨਾਮਕ ਦੀਸੈ ਤਰੇ ਪਤ ਪੌੜੀਆਂ ਚੜੀ ਹੋਏ ਕੀਸ ਸੁਣ ਗੱਲਾਂ ਆਪਾਸ ਕੀ ਕੀ ਟਾਈ ਇਸ ਅਨੰਤ ਮਨ ਦੀ ਪਾਈਏ ਕੋਰੀ ਕੁੜੀ ਠੀਸ ਅੱਖਣ ਜੋਤ ਪਨ ਯੋਰ ਜੋ ਨਮੰਗ ਦੇਨਾ ਯੋ ਜੋ ਨਾ ਜੀਵਨ ਵਰਨਾ ਯੋਰ ਜੋਰ ਨਾਰਾਜ ਮਨ ਮਨ ਸੋਰ ਜੋਰ ਨ ਸੁੱਤ ਗਿਆਨ ਵਿਚਾਰ ਜੋਰ ਨ ਜੋਤੀ ਸੁੱਤ ਸੰਸਾਰ ਸਾਥ ਜੋਰ ਕਰ ਵੇਖੇ ਸੋ ਇਨਾਨ ਕੁਤਿ ਨਾ ਕੋਈ रात्रि ऋतु तिथि वार पण पण अग्नि पताल स्थित स्त्वती था परकी धर्मसार सुते जीव के रंग तुम के नम अनेक अनंत कर्म कर्म है विचच चापस दरबार तिते स्वर्ण पुन प्रवान त्रिकरम पावन सा नुककाई ते पाए ननग जापे जाए धर्म खंड का है धर्म ज्ञान खंड का को कर्म गति पण पण वे संसार ਕਿਤੇ ਕਣ ਮਹਿਸ ਕਿਤੇ ਵਰਮ ਘਾੜਿਤ ਘੜੀਏ ਰੁਪਰੰਗ ਕੇ ਵੇਸ ਕਿਤੇ ਕਰਮ ਭੂਮੀ ਮੇਰ ਕਿਤੇ ਕਿਤੇ ਤੀਉਪਦੇਸ਼ ਕਿਤੇ ਇੰਦ ਚੰਦ ਸੂਰ ਕਿਤੇ ਕਿਤ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਨ ਮੁੰਨੋ ਕਿਤੇ ਕਿਤੇ ਇਸ ਮੁੰਦ ਕੇਤੀਆਂ ਖਾਣੀ ਕੇਤੀਆਂ ਬਾਣੀ ਕਿਤੇ ਪਾਦਰੰਗ ਕੇਤੀਆਂ ਸੂਤ ਸੇਵਕ ਕਿਤੇ ਨਾਨਕ ਅਨੰਤ ਗਿਆਨ ਖੰਡ ਮੇਂ ਗੱਲ ਕਰਡੰ ਤੇਤਨਾਤਮ ਨੋਦ ਕੋਣ ਅਨੰਦ ਸਰਮਖੰਡ ਕੀ ਬਾਣੀ ਰੂਪ ਤੇ ਤੇ ਘਰਤ ਕੜੀ ਬੋਤਨੂਪ ਤਾਂ ਕਿ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਫਿਰੇ ਮੁਸਤਾਇ ਤੇ ਕੜੀ ਸੂਤ ਮਤਮਨ ਬੁੱਧ ਤੇ ਤੇ ਘੜੀਏ ਸੁਰਾ ਸਿਦਾ ਕੀ ਸੋਤ ਕਰਮ ਖੰਡ ਕੀ ਬਾਣੀ ਜਤ ਤੇ ਹੋ ਨਾ ਕੋਈ ਹੋਰ ਤਿਥੇ ਜੋ ਮਾਂ ਬਲ ਸੂਰਤ ਐਮ ਮੈਂ ਰਾਮ ਰਹਿ ਪਰਪੂਰ ਤੇ ਸਿਤ ਸਿਤਾ ਮੈਂ ਮਮਾਏ ਤਾਂ ਕੇ ਰੂਪ ਨਾ ਕਿਤਨੇ ਜਾਏ ਨਾ ਉਹ ਮਰੇ ਠਾਕੇ ਜਾਏ ਜਿਨ ਕੇ ਰਾਮ ਰੋਸੇ ਮਨ ਮਾਹੇ ਜਿੱਤੇ ਭਗਤ ਸੇ ਕੇ ਲੋ ਕਰਨ ਸਤਮਨ ਸੋਇ ਸਤਿ ਖਨੂ ਸੇ ਨਿਰੰਕਾਰ ਕਰ ਕਰ ਵੇਖੇ ਮੇਕੇ ਨਦਰ ਨਿਹਾਲ ਤਿਥੇ ਖੰਡ ਮੰਡਲ ਵਰਪਾਣ ਜੋ ਕੋ ਕਥੇ ਤਾ ਅੰਤ ਨ ਅੰਤ ਤਿਥੇ ਲੋ ਲੋ ਆਕਾਰ ਜਿਉ ਜਿਵ ਹੁਕਮਾ ਦਿਵਤੀਵ ਕਾਰ ਵਿਖੇ ਵਿਸੇ ਕਰ ਵਿਚਾਰ ਨਨ ਪਥਰਾ ਥਨਾ ਕਰਰਾ ਸਾਰ ਜਤ ਪਹਾਰਾ ਤੀਸ ਨਿਹਾਰ ਅਹਰਵਤ ਮਤਵੇਸ ਤਿਆਰ ਭੌਗ ਲਾਗਨੀ ਦਪਤਾਵ ਪੰਡਾ ਪਾਉ ਅਮਰਤ ਢਾਲ ਕਰੀਏ ਸਬਦ ਸਚਿ ਟਕਸਾਲ ਜਿਨ ਕੋ ਨਦਨ ਕਮ ਤਿਨ ਪਾਰ ਨਨ ਨਦਰੀਹ ਨਦਰ ਨਿਹਾਲ ਸੋਕ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਜਿਸ ਸਰਬਤਾਈ ਦਾਇਆ ਕੈਲਸ ਗੁਣ ਦੀ ਗਾਤ ਤਿੰਗਿਆਈਆਂ ਬੁਰਿਆਈਆਂ ਮੱਧੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੜੇ ਕੇ ਦੂਰ ਜਿਨੀ ਨੰ ਧਿਆਇ ਆ ਗਏ ਸਖਤ ਪਾਲ ਨਾਨਕ ਤੇ ਮਕੂਰ ਜਲੇ ਕੇਤੀ ਸੁਟੀ ਨਾਲ ਵਾਹੇ ਗੁਰੂ